ਲੁਧਿਆਣਾ ਵਿੱਚ ਗਲੀ 'ਚ ਹੋਕਾ ਲਗਾ ਕੇ ਅਲਮਾਰੀ ਦੀਆਂ ਚਾਬੀਆਂ ਲਗਾਉਣ ਅਤੇ ਮੁਰੰਮਤ ਕਰਨ ਵਾਲੇ ਦੋ ਕਾਰੀਗਰਾਂ ਨੇ ਚਾਬੀ ਲਗਾਉਣ ਬਹਾਨੇ ਇੱਕ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਬਦਮਾਸ਼ਾਂ ਨੇ ਅਲਮਾਰੀ ਦੇ ਤਾਲੇ ਦੀ ਮੁਰੰਮਤ ਕਰਕੇ ਮੌਕਾ ਵੇਖ ਕੇ ਅਲਮਾਰੀ ਅੰਦਰ ਪਏ ਕਰੀਬ ਬਾਰਾਂ ਤੋਲੇ ਸੋਨੇ ਦੇ ਗਹਿਣੇ ਚੋਰੀ ਕੀਤੇ ਤੇ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋਏ। ਪਰਿਵਾਰ ਨੂੰ ਪਤਾ ਲੱਗਾ ਜਦੋਂ ਉਹਨਾਂ ਦੋ ਦਿਨ ਬਾਅਦ ਅਲਮਾਰੀ ਅੰਦਰ ਪਿਆ ਸਮਾਨ ਚੈੱਕ ਕੀਤਾ ਅਤੇ ਵੇਖਿਆ ਕਿ ਸਾਰਾ ਸੋਨਾ ਗਾਇਬ ਸੀ। ਇਸ ਮਾਮਲੇ ਦੀ ਜਾਣਕਾਰੀ ਮਿਲਣ ਮਗਰੋਂ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਸ਼ਿਵਾਜੀ ਨਗਰ ਦੇ ਰਹਿਣ ਵਾਲੇ ਅਭਿਸ਼ੇਕ ਕੁਮਾਰ ਦੇ ਬਿਆਨ ਉੱਪਰ ਪਰਚਾ ਦਰਜ ਕਰਕੇ ਦੋਵਾਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਸ਼ਿਵਾਜੀ ਨਗਰ ਦੀ ਗਲੀ ਨੰਬਰ ਤਿੰਨ ਵਿੱਚ ਰਹਿਣ ਵਾਲੇ ਅਭਿਸ਼ੇਕ ਨੇ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਕੋਲ ਬਿਆਨ ਦਰਜ ਕਰਵਾਉਂਦੇ ਹੋਏ ਦੱਸਿਆ ਕਿ ਉਹ ਬੀਤੇ ਕੁਝ ਸਮੇਂ ਤੋਂ ਉਕਤ ਮਕਾਨ ਵਿੱਚ ਪਰਿਵਾਰ ਸਮੇਤ ਕਿਰਾਏ ਤੇ ਰਹਿ ਰਹੇ ਨੇ। ਮੁੱਦਈ ਮੁਤਾਬਕ ਪੰਦਰਾਂ ਦਸੰਬਰ ਨੂੰ ਗਲੀ 'ਚ ਸਾਈਕਲ ਤੇ ਆਏ ਦੋ ਕਾਰੀਗਰ ਤਾਲੇ ਜਿੰਦਰੇ ਮੁਰੰਮਤ ਕਰਵਾਉਣ ਦਾ ਹੋਕਾ ਲਗਾ ਰਹੇ ਸਨ। ਉਸ ਦੇ ਘਰ ਦੀ ਅਲਮਾਰੀ ਦਾ ਤਾਲਾ ਖਰਾਬ ਸੀ, ਇਸ ਲਈ ਉਹਨਾਂ ਕਾਰੀਗਰ ਨੂੰ ਆਵਾਜ਼ ਦੇ ਕੇ ਸੱਦ ਲਿਆ। ਉਹਨਾਂ ਕਾਰੀਗਰ ਨੂੰ ਆਵਾਜ਼ ਦੇ ਕੇ ਬੁਲਾ ਲਿਆ। ਦੋਵਾਂ ਨੇ ਅਲਮਾਰੀ ਦਾ ਤਾਲਾ ਵੇਖ ਕੇ ਆਪਣੇ ਔਜ਼ਾਰ ਕੱਢੇ ਤੇ ਤਾਲੇ ਦੀ ਮੁਰੰਮਤ ਕਰਨ ਲੱਗ ਪਏ। ਪਹਿਲਾਂ ਤਾਲਾ ਖਰਾਬ ਹੋਣ ਤੇ ਬਾਅਦ ਚ ਪੁਰਾਣੀ ਚਾਬੀ ਨੂੰ ਹੀ ਮੁਰੰਮਤ ਕਰ ਦੇਣ ਦੀਆਂ ਗੱਲਾਂ ਬਾਤਾਂ ਕਰਕੇ ਪਰਿਵਾਰ ਨੂੰ ਉਲਝਾਈ ਰੱਖਿਆ ਅਤੇ ਤਾਲਾ ਠੀਕ ਕਰਨ ਚ ਕਰੀਬ ਪੈਂਤੀ ਤੋਂ ਚਾਲੀ ਮਿੰਟ ਲਗਾ ਕੇ ਦੋਵੇਂ ਚਲੇ ਗਏ। ਦੋ ਦਿਨ ਤੱਕ ਮੁੱਦਈ ਆਪਣੇ ਪਰਿਵਾਰ ਕੰਮਾਂ ਕਾਰਾਂ 'ਚ ਵਿਅਸਤ ਰਿਹਾ ਤੇ ਦੋ ਦਿਨ ਮਗਰੋਂ ਜਦੋਂ ਉਸ ਦੀ ਪਤਨੀ ਨੇ ਕੋਈ ਸਮਾਨ ਕੱਢਣ ਲਈ ਅਲਮਾਰੀ ਚੈੱਕ ਕੀਤੀ ਤਾਂ ਵੇਖਿਆ ਕਿ ਅਲਮਾਰੀ ਅੰਦਰ ਪਏ ਸੋਨੇ ਦੇ ਗਹਿਣੇ ਗਾਇਬ ਸਨ। ਲੱਖਾਂ ਰੁਪਏ ਦਾ ਸੋਨਾ ਚੋਰੀ ਹੋ ਚੁੱਕਾ ਸੀ ਅਤੇ ਹੁਣ ਪਰਿਵਾਰ ਨੂੰ ਵੀ ਸਮਝ ਲੱਗ ਚੁੱਕਾ ਸੀ ਕਿ ਤਾਲਾ ਠੀਕ ਕਰਨ ਬਹਾਨੇ ਆਏ ਬਦਮਾਸ਼ ਉਹਨਾਂ ਤੋਂ ਅੱਖ ਬਚਾ ਕੇ ਸਾਰਾ ਗਹਿਣਾ ਚੋਰੀ ਕਰਕੇ ਲੈ ਗਏ ਨੇ। ਉਹਨਾਂ ਤੁਰੰਤ ਉਕਤ ਵਾਰਦਾਤ ਦੀ ਜਾਣਕਾਰੀ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੂੰ ਦਿੱਤੀ ਹੈ। ਇਸ ਵਾਰਦਾਤ ਦੇ ਤਫਤੀਸ਼ੀ ਅਧਿਕਾਰੀ ਸਹਾਇਕ ਥਾਣੇਦਾਰ ਗੁਰਮੁਖ ਸਿੰਘ ਮੁਤਾਬਕ ਘਰ ਦੇ ਮਾਲਕ ਅਭਿਸ਼ੇਕ ਕੁਮਾਰ ਦੇ ਬਿਆਨਾਂ ਉੱਪਰ ਦੋਵਾਂ ਬਦਮਾਸ਼ਾਂ ਖਿਲਾਫ ਪਰਚਾ ਦਰਜ ਕਰਕੇ ਗ੍ਰਿਫਤਾਰੀ ਲਈ ਉੱਦਮ ਸ਼ੁਰੂ ਕਰ ਦਿੱਤੇ ਗਏ ਨੇ। ਪੁਲਿਸ ਨੂੰ ਇਲਾਕੇ 'ਚ ਲੱਗੇ ਸੀਸੀਟੀਵੀ ਕੈਮਰੇ ਖੰਗਾਲਣ ਮਗਰੋਂ ਦੋਵਾਂ ਮੁਲਜ਼ਮਾਂ ਦੀ ਵੀਡੀਓ ਫੁਟੇਜ ਹੱਥ ਲੱਗ ਗਈ ਹੈ, ਜਿਸ ਵਿੱਚ ਸਾਈਕਲ ਤੇ ਸਵਾਰ ਹੋ ਕੇ ਜਾਂਦੇ ਦੋਨੋਂ ਮੁਲਜ਼ਮ ਸਾਫ਼ ਵਿਖਾਈ ਦੇ ਰਹੇ ਨੇ। ਪੁਲਿਸ ਅਧਿਕਾਰੀਆਂ ਮੁਤਾਬਕ ਹੱਥ ਲੱਗੇ ਸੁਰਾਗਾਂ ਦੇ ਆਧਾਰ ਤੇ ਕਾਰਵਾਈ ਦੌਰਾਨ ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।